ਭੁਲੱਥ ਦੇ ਵਿੱਚ ਭਗਵਾਨਪੁਰਾ ਪਿੰਡ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਸੰਗਰਾਂਦ ਦੇ ਮੌਕੇ ਜਿੱਥੇ ਸੰਗਤਾਂ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਪਹੁੰਚੀਆਂ ਤਾਂ ਉਸ ਵੇਲੇ ਗੁਰੂ ਘਰ ਦੇ ਵਿੱਚ ਇੱਕ ਵਿਅਕਤੀ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਥੇ ਫਾੜੇ ਗਏ ਨੇ। ਗ੍ਰੰਥੀ ਸਿੰਘ ਨੇ ਮੌਕੇ ਤੇ ਹੀ ਉਕਤ ਵਿਅਕਤੀ ਨੂੰ ਫੜ ਲਿਆ ਤੇ ਦੱਸਿਆ ਜਾ ਰਿਹਾ ਹੈ ਕਿ ਉਸਦੇ ਹੱਥ ਤੇ ਜ਼ਖਮ ਵੀ ਹੋ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਰੋਪੀ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਦੋਸ਼ੀ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਕਰ ਲਿਆ ਗਿਆ। ਹਾਲਾਂਕਿ ਪੁਲਿਸ ਨੇ ਲੋਕਾਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਹੈ, ਪਰ ਲੋਕਾਂ ਨੇ ਰੋਸ ਦੇ ਵਿੱਚ ਧਰਨਾ ਲਗਾ ਦਿੱਤਾ ਸੀ ਤੇ ਧਰਨਾ ਫਿਲਹਾਲ ਦੇ ਲਈ ਖਤਮ ਕਰਵਾਇਆ ਗਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਘਟਨਾ ਦੇ ਪਿੱਛੇ ਜੋ ਵੀ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਇਸ ਮਾਮਲੇ 'ਚ ਪੁਲਿਸ ਜਾਂਚ ਕਰ ਰਹੀ ਹੈ।
ਕਿ ਉੱਥੇ ਕੋਈ ਅਸੀਂ ਯਾਰ ਆਪਣੇ ਇਕੱਲੇ ਘਰ ਛੱਡ ਕੇ ਚੱਲ ਜਾਂਦੇ ਆ? ਦੱਸੋ ਮੈਨੂੰ, ਕੋਈ ਹੁੰਦਾ ਹੀ ਆ ਕੋਈ ਨਾ ਕੋਈ, ਕਹਿ ਕੇ ਜਾਈਦਾ ਕਿਸੇ ਨੂੰ। ਅਸੀਂ ਗੁਰੂ ਘਰ ਉਦਾਂ ਹੀ ਯਾਰ ਇਕੱਲਾ ਛੱਡ ਕੇ ਚੱਲ ਜਾਂਦੇ ਜਿੱਥੇ ਮਰਜ਼ੀ ਆਪਾਂ, ਕੋਈ ਵਿਆਹ ਵੇਖਣ ਚੱਲ ਜਾਂਦਾ, ਕੋਈ ਕਦੇ ਚੱਲ ਜਾਂਦਾ। ਆਪਾਂ ਨੂੰ ਕਮੇਟੀਆਂ ਨੂੰ ਇਹ ਵੀ ਜਿਹੜਾ ਸਖਤ ਸਟੈਂਡ ਲੈਣਾ ਪੈਣਾ ਵਾ। ਇਹ ਵੀ ਸਾਰੇ ਪਿੰਡਾਂ ਦੇ ਵਿੱਚ
ਅੱਜ ਤੋਂ 10 ਸਾਲ ਪਹਿਲਾਂ ਆਪਾਂ ਨਿਡਰ ਗੁਰੂ ਘਰ ਇੱਥੇ ਰਹਿੰਦੇ ਸੀ, ਕੋਈ ਜਿੰਦਾ ਨਹੀਂ ਸੀ। 10 ਸਾਲ, 15, 20 ਸਾਲ ਪਹਿਲਾਂ।
ਫਿਕਸ ਕਰਨੀ ਪੈਣੀ ਆਪਾਂ ਨੂੰ। ਹੁਣ ਜਿਹੜੀ ਪ੍ਰਸ਼ਾਸਨ ਨੇ ਆਪਣੇ ਵੱਲੋਂ ਪੂਰੀ ਕਾਰਵਾਈ ਕਰ ਦਿੱਤੀ ਆ, ਬਾਕੀ ਇਹਨਾਂ ਵੱਲੋਂ ਹੋਰ ਸਬੂਤ ਮਿਲਣ ਤੇ ਜਿਹੜੇ ਉਹ ਵਾਧਾ
ਕਾਰਵਾਈ ਕਾਹਦੀ? ਇਹਦਾ ਫੇਰ ਕੱਲ੍ਹ ਨੂੰ ਛੱਡ ਦੇਣਾ ਇਹਨਾਂ ਦਾ ਕੀ ਫਾਇਦਾ? ਕੱਲ੍ਹ ਨੂੰ ਫੇਰ ਇਹਨਾਂ ਛੱਡ ਦੇਣਾ ਏਦਾਂ। ਇਹ ਕਾਰਵਾਈ ਕੀ ਇਹਨਾਂ ਦੀ?
ਕਾਰਵਾਈ ਕਾਹਦੀ ਹੋਈ? ਇਹ ਕਾਰਵਾਈ 3 ਘੰਟੇ ਪਿੰਡ ਦੇ ਵਿੱਚ ਰਿਹਾ, ਕਿਉਂ ਰਿਹਾ ਫਿਰ ਉੱਥੇ?
ਪਿੰਡ ਵਾਲੇ ਫੁੱਦੂ ਨੇ।
ਅੱਜ ਫੇਰ ਪੁਲਿਸ ਕਿੰਨੇ ਵਜੇ ਗਈ ਆ? ਅੱਜ ਫੇਰ ਇਹ ਪੁੱਛਣਾ ਵੀ ਉੱਥੇ 3 ਘੰਟੇ
ਪਿੰਡ ਵਾਲੇ ਫੁੱਦੂ ਨੇ।
3 ਘੰਟੇ ਕਿੱਥੇ ਰਿਹਾ? ਦੱਸੋ, ਕੋਈ ਬਣਿਆ ਇੱਥੇ? ਇੱਥੇ ਆਇਆ ਕੋਈ? ਕਮੇਟੀ ਕਿਹੜੀ ਦੱਸੋ, ਕਿਹੜੀ ਹੈ ਕਮੇਟੀ?
ਪਿੰਡ 'ਚ ਸੁੱਕਾ ਹੋਣਾ ਹੀ ਨਹੀਂ ਚਾਹੀਦਾ।
ਪਿੰਡ ਦੀ ਕਮੇਟੀ ਕਿਹੜੀ ਪਿੰਡ ਦੀ ਕਮੇਟੀ ਕਿਹੜੀ ਦੱਸੋ?
ਗਲਾ ਆਉਣਾ ਚਾਹੀਦਾ ਸੀ। ਗਲਾ ਆਉਣਾ ਚਾਹੀਦਾ ਸੀ।
ਪਿੰਡ ਦੀ ਕਮੇਟੀ ਕਿੱਥੇ
ਇਹਨਾਂ ਦੀ ਗਲਤੀ ਸਭ ਤੋਂ ਜ਼ਿਆਦਾ।
ਪਿੰਡ ਦੀ ਕਮੇਟੀ ਸੁੱਤੀ ਹੈ।
ਕਮੇਟੀ ਦਾ
ਪਿੰਡ ਦੀ ਕਮੇਟੀ ਕਿੱਥੇ ਵੇ? ਅਸੀਂ ਕਹਿੰਦੇ ਰਲ ਕੇ ਇਹਨਾਂ ਦੇ ਨਾਲ।
ਪਿੰਡ ਦੀ ਕਮੇਟੀ ਸੱਦੋ।
ਧੱਕੇ ਮਾਰੇ ਮੈਨੂੰ, ਮੈਂ ਧੌਣ ਲਾਹੁਣ ਲੱਗਾ ਸੀ। ਸਾਡੇ ਪਿੰਡ ਦੇ ਪ੍ਰਧਾਨ ਹੀ ਕਹਿੰਦੇ ਭਗਵਾਨਪੁਰ ਦੇ ਗੁਰਦੁਆਰੇ ਦੇ ਪਿੰਦਰ ਹੋ ਗਿਆ ਦੀਪੂ ਐ, ਮੈਨੂੰ ਧੱਕੇ ਮਾਰੇ, ਮੈਂ ਉਹਨੂੰ ਮਾਰਨਾ ਚਾਹੁੰਦਾ ਸੀ।
ਪਿੰਡ ਦੇ ਵਿੱਚ
ਮੇਰੇ ਵੀਰ, ਤੁਸੀਂ ਸਾਡੇ ਤੇ ਭਰੋਸਾ ਕਰੋ। ਤੁਸੀਂ ਮੇਰੇ ਛੋਟੇ ਵੀਰ ਹੋ, ਕਈ ਤੁਸੀਂ ਸਾਡੇ ਵੱਡੇ ਵੀਰ ਹੋ। ਤੁਸੀਂ ਸਾਡੇ ਤੋਂ ਭਰੋਸਾ ਕਰੋ। ਮੈਂ ਤੁਹਾਨੂੰ ਆਸ਼ਵਾਸਨ ਦਿਵਾਣਾ, ਮੈਂ ਤੁਹਾਨੂੰ ਅਪਡੇਟ ਵੀ ਕਰਨਾ। ਇਸ ਕਰਕੇ ਪਲੀਜ਼ ਸਾਡੇ ਤੋਂ ਥੋੜਾ ਯਕੀਨ ਕਰੋ। ਤੁਸੀਂ ਯਕੀਨ ਕਰੋਗੇ ਤਾਂ ਹੀ ਅਸੀਂ ਅੱਗੇ ਵਧਣਾ ਹੈ।
ਅੱਗੇ ਜਿੰਨੀਆਂ ਹੋਈਆਂ ਸਾਰਿਆਂ ਦਾ ਐਂਡ ਇਹੋ ਆਇਆ ਕਿ ਉਹ ਮੈਂਟਲੀ ਅਪਸੈਟ ਸੀ।
ਪਰਚਾ ਜਿਹੜਾ ਤੁਸੀਂ ਕਰ ਰਹੇ ਆ, ਕਿਹਦੇ ਕਿਹਦੇ ਤੇ ਕਰ ਰਹੇ ਆ?
ਤੁਹਾਡੇ ਬਿਆਨ ਆ ਮੁੱਦਾ ਤਰਨਵੀਰ ਹੈ।
ਨਹੀਂ ਨਹੀਂ ਜੀ, ਬਿਆਨਾਂ ਤੇ ਨਹੀਂ, ਪਰਚਾ ਕਿਹਦੇ ਤੇ ਕਰ? ਵਿਦ ਕਮੇਟੀ ਔਰ ਵਿਦ ਗ੍ਰੰਥੀ, ਉਹਨਾਂ ਦੇ ਪਰਚਾ ਨਾਲ ਹੋਣਾ ਚਾਹੀਦਾ। ਜੋ ਸਾਡੇ ਅਕਾਲ ਤਖਤ, ਇੱਕ ਮਿੰਟ ਜੀ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਕਿ ਜਿਹੜੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ, ਉਸੇ ਗੁਰੂ ਘਰ ਦੇ ਗ੍ਰੰਥੀ ਸਿੰਘ ਤੇ ਪੂਰੀ ਕਮੇਟੀ ਦੇ ਪਰਚਾ ਹੋਊਗਾ। ਮੈਂ ਹੁਣੇ ਜੰਡਿਆਲੇ, ਜਲੰਧਰ ਦੇ ਵਿੱਚ ਜੰਡਿਆਲਾ ਪੈਂਦਾ।
ਮੈਂ ਖਾਲਸਾ ਵਾਹਿਗੁਰੂ, ਇੱਕ ਮਿੰਟ ਵੀਰ ਜੀ।
ਸਿੰਘ
ਮੇਰੀ ਬੇਨਤੀ, ਇੱਕ ਮਿੰਟ, ਮੈਂ ਖਾਲਸਾ ਵਾਹਿਗੁਰੂ, ਇੱਕ ਮਿੰਟ ਵੀਰ ਜੀ।
ਸਿੰਘ।
ਮੇਰੀ ਬੇਨਤੀ।
ਸਾਰੇ ਮੈਂ ਬਹਿ ਜਾਓ ਯਾਰ, ਓ ਬੇਨਤੀ ਯਾਰ, ਬਹਿ ਜਾਓ ਯਾਰ, ਬਹਿ ਜਾਓ ਯਾਰ, ਬਹਿ ਜਾਓ। ਓ ਬੇਨਤੀ ਆ ਭਾਈ, ਬਹਿ ਜਾਓ, ਓ ਬਹਿ ਜਾਓ ਭਾਈ। ਇੱਕ ਮਿੰਟ, ਉਹ ਇਹਨਾਂ ਨਾਲ ਗੱਲ ਆਪਾਂ ਕਰ ਰਹੇ ਹਾਂ, ਜਿਹੜੇ ਆਪਾਂ ਨੂੰ ਜਿਹੜੇ ਬਿਆਨ ਦਿੱਤੇ ਹੋਣਗੇ, ਜੇ ਇਹਨਾਂ ਨੇ ਉਹ ਭਰੋਸਾ ਦਿੱਤਾ ਵੇ, ਕਹਿੰਦੇ ਜੇ ਬਿਆਨਾਂ ਦੇ ਵਿੱਚ, ਇਨਕੁਆਇਰੀ ਦੇ ਵਿੱਚ ਇਹ ਤੁਹਾਨੂੰ ਲੱਗਦਾ ਕਮੇਟੀ ਦੋਸ਼ੀ ਹੋਏਗੀ ਤੇ ਕਮੇਟੀ ਦੇ ਬਕਾਇਦਾ ਪਰਚਾ ਦਰਜ ਦਿੱਤਾ। ਇੱਕ ਮੈਂਸ਼ਨ ਕੀਤਾ ਬਿਆਨਾਂ 'ਚ,
ਉਹੀ ਬੇਨਤੀ ਕਰਨ ਲੱਗਾ ਵੀ ਮੈਂ ਫਿਰ। ਚਲੋ ਬਾਬੇ ਨਾਨਕ ਨੇ।
ਦੇਖੋ, ਬਿਆਨ ਦੇ ਵਿੱਚ ਹੀ ਆਇਆ ਹੈ। ਅਸੀਂ ਬਿਆਨ ਦੇ FIR ਦੇ ਵਿੱਚ ਇਹ ਚੀਜ਼ ਲਿਖੀ ਹੈ ਵੀ ਜਿਹੜੀ ਤਫਤੀਸ਼ ਦੇ ਦੌਰਾਨ ਕਿਸੇ ਦਾ ਵੀ ਨਾਂ ਆਏਗਾ, ਅਸੀਂ ਉਹਨੂੰ ਵਿੱਚ ਪਾਵਾਂਗੇ। ਅਸੀਂ ਲਿਖਿਆ ਹੋਇਆ, ਬਿਲਕੁਲ ਲਿਖਿਆ ਹੋਇਆ। ਅਸੀਂ ਉਹ ਲਿਖਿਆ ਹੋਇਆ ਨਾ।
ਤੁਸੀਂ ਕਿਉਂ ਸਾਥ ਦੇ ਰਹੇ? ਤਾਂ ਹੀ ਬੇਅਦਬੀਆਂ ਹੋ ਰਹੀਆਂ।
ਉਹ ਬਾਬਾ ਜੀ, ਜਿਹੜਾ
ਬਾਬਾ ਜੀ, ਬਾਬਾ ਜੀ, ਇਹ ਕਰ ਲੈਣ ਦੋ, ਉਹ ਮਸਲਾ ਵੀ ਉਹ ਵੀ ਕਰ ਦਾਂਗੇ।
ਉਹਨੂੰ ਫੜ ਕੇ ਉਹਦਾ ਸਿਰ ਲਾਈਏ, ਉਹਦਾ ਸਿਰ ਲਾਈਏ।
ਜਵਾਬਦਾਰੀ ਕਿਉਂ ਰੱਖਿਆ ਫਿਰ ਉੱਥੇ?
ਉਹਦਾ ਸਿਰ ਲਾਈਏ।
ਕਿਉਂ ਨਹੀਂ ਰੱਖਿਆ?
ਹੁਣ ਜਿਹੜੀ ਗੱਲ ਹੋ ਗਈ
ਬਾਬਾ ਜੀ, ਬਾਬਾ ਜੀ।
ਛੱਡੋ ਛੱਡੋ, ਆਪਾਂ ਆਪਸ ਨਾਲ ਲੜੀਏ, ਆਪਣਾ ਮਜ਼ਾਕ ਨਾ ਬਣਾਈਏ।
ਹੋਈ ਹੈ ਭਗਵਾਨਪੁਰ ਦੇ ਵਿੱਚ, ਉਹ ਕੀ ਘਟਨਾ ਸੀ ਔਰ ਪੁਲਿਸ ਦੀ ਕੀ ਕਾਰਵਾਈ ਰਹੀ ਹੈ, ਕੀ ਜਾਂਚ 'ਚ ਪਤਾ ਲੱਗਾ?
ਸਾਨੂੰ ਸ਼ਾਮ ਕਰੀਬ 3:30 ਵਜੇ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਭਗਵਾਨਪੁਰ ਪਿੰਡ 'ਚ ਕੋਈ ਬੰਦਾ ਗੁਰਦੁਆਰੇ 'ਚ ਵੜ ਗਿਆ। ਉੱਥੇ ਉਹਨਾਂ ਨੇ ਉਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੌਕੇ 'ਤੇ ਸਾਡਾ SHO ਉੱਥੇ ਪਹੁੰਚ ਗਿਆ। ਅਸੀਂ ਬੰਦਾ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰਤੀ ਹੈ। ਅਸੀਂ ਪਰਚਾ ਕਰਤਾ ਹੋਇਆ ਹੈ।
ਬੇਅਦਬੀ ਔਰ 307 ਕੇ ਜਿਹੜੇ ਸੈਕਸ਼ਨ ਹੈ ਅਸੀਂ ਲਾਤੇ ਹੋਏ ਹੈ ਔਰ ਬਾਕੀ ਜਿਹੜੀ ਕਾਰਵਾਈ ਹੈ ਉਹ ਅਸੀਂ ਅੱਗੇ ਲਾ ਰਹੇ ਹਾਂ।
ਮੈਮ, ਉਹਦਾ ਪਤਾ ਲੱਗ ਪਾਇਆ ਕਿੱਥੋਂ ਦਾ ਹੈ ਜੀ ਬੰਦਾ?
ਬੰਦੇ ਦਾ ਨਾਮ ਅਸੀਂ ਹੁਣ ਤਸਦੀਕ ਕਰਦੇ ਪਏ ਹਾਂ, ਪਰ ਇਹ ਰਹਿਣ ਵਾਲਾ ਕਿੱਥੇ ਦਾ ਹੈ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਬੰਦੇ ਦਾ ਨਾਮ ਹਰਦੇਵ ਸਿੰਘ ਹੈਗਾ ਔਰ ਬਾਕੀ ਜਿਹੜੀ ਤਫਤੀਸ਼ ਹੈ ਉਹ ਅਸੀਂ ਜਲਦ ਤੋਂ ਜਲਦ ਮੁਕੰਮਲ ਕਰਕੇ ਇਹਨੂੰ ਕੇਸ ਨੂੰ ਸੁਲਝਾਵਾਂਗੇ।
ਮੈਮ, ਹੁਣ ਸਥਿਤੀ ਕਿੱਦਾਂ ਦੀ ਹੈ?
ਹੁਣ ਸਥਿਤੀ ਸਾਡੀ ਬਿਲਕੁਲ ਪੂਰੀ ਕੰਟਰੋਲ ਤੇ ਹੈ। ਸਾਨੂੰ ਬੜਾ ਕੋਆਪਰੇਟ ਕੀਤਾ ਪਬਲਿਕ ਨੇ ਵੀ ਔਰ ਬੜੀ ਵਧੀਆ ਕਾਰਵਾਈ ਰਹੀ। ਭੁਲੱਥ ਵਾਸੀਆਂ ਨੂੰ ਸਾਨੂੰ ਬਹੁਤ ਬੜਾ ਕੋਆਪਰੇਟ ਕੀਤਾ। ਹੁਣ ਸਾਰਾ ਲਾਅ ਐਂਡ ਆਰਡਰ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ, ਸਿਚੁਏਸ਼ਨ ਪੂਰੀ ਕੰਟਰੋਲ ਮੇਂ ਹੈ, ਸਾਰੇ ਬੰਦੇ ਇੱਥੇ ਜਾ ਚੁੱਕੇ ਹੈ, ਸਾਰਾ ਕੁਝ ਅਸੀਂ ਵਧੀਆ ਤਰੀਕੇ ਨਾਲ
ਮੈਂ ਆਖਰੀ ਸਵਾਲ ਹੈ, ਇਹ ਅਕਸਰ ਇਹੋ ਜਿਹੀ ਘਟਨਾਵਾਂ ਤੋਂ ਬਾਅਦ ਇੱਕ ਰਿਊਮਰ ਜਿਹਾ ਪੈਦਾ ਹੁੰਦਾ, ਕੋਈ ਇਦਾਂ ਦੀ ਸਥਿਤੀ ਤੇ ਨਹੀਂ? ਕੀ ਕਹਿਣਾ ਚਾਹੋ ਆਮ ਲੋਕਾਂ ਨੂੰ?
ਕੋਈ ਰੂਮਰ ਦੀ ਗੱਲ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਸਾਰੀ ਸਿਚੁਏਸ਼ਨ ਪੂਰੀ ਕੰਟਰੋਲ 'ਤੇ ਹੈਗਾ, ਹੈ ਨਾ। ਅਸੀਂ ਇੱਥੇ ਮੁਸਤੈਦ ਹੈ। ਵੈਸੇ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਕੋਈ ਧਰਨਾ ਲੱਗਿਆ ਹੋਇਆ ਹੈ, ਕੋਈ ਬੰਦੇ, ਕੋਈ ਪ੍ਰਦਰਸ਼ਨ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਸਾਰਾ ਮੈਟਰ ਅਸੀਂ ਲਿੱਤਾ ਹੈ ਔਰ ਹੁਣ ਅਸੀਂ ਇਨਵੈਸਟੀਗੇਸ਼ਨ ਪੱਖ ਧਿਆਨ ਦੇਵਾਂਗੇ। ਹੁਣ ਇਨਵੈਸਟੀਗੇਸ਼ਨ ਅਸੀਂ ਜਲਦ ਤੋਂ ਜਲਦ ਕੰਪਲੀਟ ਕਰਕੇ ਉਹਨੂੰ ਕੰਪਲੀਟ ਹਾਂ, ਆਰੋਪੀ ਦੀ ਹਾਲਾਤ ਠੀਕ ਹੈ।
ਆਰੋਪੀ ਦੀ ਹਾਲਾਤ ਠੀਕ ਨੇ?
ਮੈਡਮ, ਉਹਦੇ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ?
ਹੁਣ ਅਸੀਂ ਵੈਰੀਫਾਈ ਕਰਦੇ ਹਾਂ ਉਹਨੂੰ, ਹੁਣ ਚੈੱਕ ਜਿਹੜਾ ਮੈਡੀਕਲ ਮੁਲਾਇਜ਼ਾ ਹੋਗਾ ਤਾਂ ਫਿਰ ਸਾਰੀ detail.
ਠੀਕ Thank you.
Thank you.
Thank you.